waheguru.
ਗੁਰੂ ਪਿਆਰੀ ਸਾਧ ਸੰਗਤ ਜੀਓ, ਸਤਿਗੁਰੂ ਮਹਾਰਾਜ ਦੀ ਬਖਸ਼ੀ ਹੋਈ ਫਤਿਹ ਸਾਰੇ ਸਾਂਝੀ ਕਰੀਏ। ਗੱਜ ਕੇ ਆਖੋ waheguru ਜੀ ਕਾ ਖਾਲਸਾ,
waheguru ਜੀ ਕੀ ਫਤਿਹ।
ਸਤਿਕਾਰਯੋਗ ਬੀਜੀ ਦੇ ਜਨਮ ਦਿਹਾੜੇ ਦੀਆਂ ਸਾਰੀਆਂ ਸੰਗਤਾਂ ਨੂੰ ਬੇਅੰਤ ਬੇਅੰਤ ਵਧਾਈਆਂ। ਇੱਥੇ ਬੀਜੀ ਲਈ ਬੋਲਣਾ, ਮਹਾਂਪੁਰਖਾਂ ਲਈ ਬੋਲਣਾ ਦਾਸ ਦੇ ਲਈ ਬਹੁਤ ਔਖਾ ਹੈ। ਮੇਰੇ ਕੋਲ ਇੰਨੀ ਕਲਾ ਨਹੀਂ ਪਿਆਰਿਓ। ਤੁਹਾਡੇ ਅੰਦਰ ਪਿਆਰ ਵੱਡਾ ਹੈ, ਸੋ ਆਓ ਸਾਰੇ ਮਿਲ ਕਰਕੇ ਆਪਾਂ ਪਹਿਲਾਂ ਦਾਸ ਤੋਂ ਪਹਿਲਾਂ ਬਹੁਤ ਹੀ ਪਿਆਰ ਵਾਲੇ ਗੀਤ, ਕਵਿਤਾਵਾਂ, ਸ਼ਬਦ, ਅੱਖਰ ਜੋ ਬੋਲੇ ਗਏ, ਜਿੰਨਾ ਕੁ ਸਮਾਂ ਹੋਰ ਦਸ ਪੰਦਰਾਂ ਮਿੰਟ ਦਾ ਦਾਸ ਨੂੰ ਪ੍ਰਾਪਤ ਹੋਇਆ ਹੈ, ਸੋ ਆਪਾਂ ਸਾਰਿਆਂ ਨੇ ਰਲ ਕੇ ਹਾਜ਼ਰੀ ਭਰਨੀ ਹੈ। ਜੋ ਦਾਸ ਉਹ ਇਹ ਗੀਤ ਬੋਲ ਰਿਹਾ ਨਾ, ਇਹ ਸਾਰਾ ਜੀਵਨ ਸਤਿਕਾਰਯੋਗ ਬੀਜੀ ਨੇ, ਮਹਾਂਪੁਰਖਾਂ ਨੇ ਸਾਨੂੰ ਅਸੀਸਾਂ ਦਿੱਤੀਆਂ ਨੇ, ਉਹਨਾਂ ਅਸੀਸਾਂ ਨੂੰ ਇਹ ਕਲਮਬੰਦ ਕੀਤਾ ਹੈ। ਆਓ ਪਿਆਰ ਨਾਲ ਸਾਰੇ ਫਤਿਹ। ਤੁਹਾਡੇ ਕੋਲੋਂ ਮਿਲੇ ਜੋ ਨੇ ਚਾ ਲੱਭਦਾ ਏ, ਮਿਲ ਜਾਣ ਕਿਸੇ ਵੀ ਉਹ ਪਾ ਲੱਭਦਾ ਏ। ਤੁਹਾਡੇ ਕੋਲੋਂ ਮਿਲੇ ਜੋ ਨੇ
ਚਾ ਲੱਭਦਾ ਏ,
ਮਿਲ ਜਾਣ ਕਿਸੇ ਵੀ ਉਹ
ਪਾ ਲੱਭਦਾ ਏ।
ਦਿਲ ਨੇ ਤਾਂ ਕਈ ਵਾਰੀ ਅੱਖੀਆਂ ਨਿਚੋੜੀਆਂ, ਕਿਸੇ ਮੁੱਲ ਵੀ ਨੀ ਮਾਏ
ਮਿਲਦੀਆਂ ਲੋਰੀਆਂ, ਕਿਸੇ ਮੁੱਲ ਵੀ ਨੀ ਮਾਏ ਮਿਲਦੀਆਂ ਲੋਰੀਆਂ,
ਮਿਲਦੀਆਂ
ਲੋਰੀਆਂ, ਮਿਲਦੀਆਂ ਲੋਰੀਆਂ, ਮਿਲਦੀਆਂ ਲੋਰੀਆਂ, ਮਿਲਦੀਆਂ ਲੋਰੀਆਂ, ਕਿਸੇ ਮੁੱਲ ਵੀ ਨੀ ਮਾਏ ਮਿਲਦੀਆਂ ਲੋਰੀਆਂ।
ਜਪੋ।
ਕਿਸੇ ਮੁੱਲ ਵੀ ਨੀ ਮਾਏ ਮਿਲਦੀਆਂ ਲੋਰੀਆਂ।
ਟੁੱਟੇ ਨਾ ਪ੍ਰੀਤ ਥੋਡੀ ਗੁਰਾਂ ਨਾਲੋਂ ਬੱਚਿਓ, ਗੁਰੂ ਗ੍ਰੰਥ ਸਾਹਿਬ ਤੇ ਭਰੋਸਾ ਤੁਸੀਂ ਰੱਖਿਓ। ਆਈ ਪਿਆਰੇ ਸਾਨੂੰ ਸਿਖਾਇਆ ਸਾਰਾ ਜੀਵਨ ਮਹਾਂਪੁਰਖਾਂ ਨੇ। ਟੁੱਟੇ ਨਾ ਪ੍ਰੀਤ ਥੋਡੀ ਗੁਰਾਂ ਨਾਲੋਂ ਬੱਚਿਓ, ਗੁਰੂ ਗ੍ਰੰਥ ਸਾਹਿਬ ਤੇ ਭਰੋਸਾ ਤੁਸੀਂ ਰੱਖਿਓ। ਨਾਨਕ ਦਾ ਦਰ ਸਦਾ ਭਰਦਾ ਏ ਝੋਲੀਆਂ,
ਕਿਸੇ ਮੁੱਲ ਵੀ ਨੀ ਮਾਏ ਮਿਲਦੀਆਂ ਲੋਰੀਆਂ, ਕਿਸੇ ਮੁੱਲ ਵੀ ਨੀ ਮਾਏ ਮਿਲਦੀਆਂ ਲੋਰੀਆਂ, ਲੋਰੀਆਂ ਮਿਲਦੀਆਂ ਲੋਰੀਆਂ, ਮਿਲਦੀਆਂ ਲੋਰੀਆਂ, ਮਿਲਦੀਆਂ ਲੋਰੀਆਂ, ਕਿਸੇ ਮੁੱਲ ਵੀ ਨੀ ਮਾਏ ਮਿਲਦੀਆਂ ਲੋਰੀਆਂ।
ਮਿਲਦੀਆਂ ਛੱਡ ਕੇ ਸਮੁੰਦਰ ਨਾ
ਜਾਇਓ ਕਦੇ ਟੋਬੇ ਤੇ,
ਸਦਾ ਹੀ ਦਿਆਲ ਸਤਿਗੁਰੂ ਰਹੂ ਪਿਆਰੋ ਤੁਹਾਡੇ ਤੇ, ਸਦਾ ਹੀ ਦਿਆਲ ਰਹੂ ਸਤਿਗੁਰ
ਤੁਹਾਡੇ ਤੇ।
ਭੁੱਲਿਓ ਨਾ ਵਾਰ ਗਿਆ ਜੋ ਪੁੱਤਾਂ ਦੀਆਂ ਜੋੜੀਆਂ,
ਕਿਸੇ ਮੁੱਲ ਵੀ ਨੀ ਮਾਏ ਮਿਲਦੀਆਂ ਲੋਰੀਆਂ, ਕਿਸੇ ਮੁੱਲ ਵੀ ਨੀ ਮਾਏ ਮਿਲਦੀਆਂ ਲੋਰੀਆਂ।
ਤੁਹਾਡੇ ਲਈ ਤਾਂ ਮੇਰੀ ਸਦਾ
ਇਹ ਅਰਦਾਸ ਜੀ,
ਸੰਗ ਸਾਧੂਆਂ ਦਾ ਰੱਬ
ਰਹੇ ਸਦਾ ਯਾਦ ਜੀ,
ਸੰਗ ਸਾਧੂਆਂ ਦਾ ਰੱਬ
ਰਹੇ ਸਦਾ ਯਾਦ ਜੀ।
ਪਈਆਂ ਰਹਿਣ ਪਿਆਰੇ ਨਾਲ ਪ੍ਰੇਮ ਦੀਆਂ ਡੋਰੀਆਂ,
ਕਿਸੇ ਮੁੱਲ ਵੀ ਨੀ ਮਿਲਦੀਆਂ ਲੋਰੀਆਂ, ਕਿਸੇ ਮੁੱਲ ਵੀ ਨੀ ਮਾਏ ਮਿਲਦੀਆਂ ਲੋਰੀਆਂ, ਲੋਰੀਆਂ, ਮਿਲਦੀਆਂ ਲੋਰੀਆਂ, ਮਿਲਦੀਆਂ ਲੋਰੀਆਂ, ਮਿਲਦੀਆਂ ਲੋਰੀਆਂ, ਕਿਸੇ ਮੁੱਲ ਵੀ ਨੀ ਮਾਏ ਮਿਲਦੀਆਂ ਲੋਰੀਆਂ।
ਮਿਲਦੀਆਂ ਛੱਡਿਓ ਨਾ ਸਤ ਸੰਗ, ਗਾਇਓ ਗੁਣ ਰੱਬ ਦੇ, Kirtan ਬਾਣੀ ਚ
ਦੇ ਵਾਜੇ ਰਹਿਣ ਵੱਜਦੇ,
Kirtan ਬਾਣੀ ਚ ਵਾਜੇ ਰਹਿਣ ਵੱਜਦੇ।
ਵਾਜੇ ਰਹਿਣ ਵੱਜਦੇ,
ਮਹਿਰੋਂ ਵਾਲੇ ਵਰਗੇ ਵੀ ਭਰ ਲੈਣ ਝੋਲੀਆਂ,
ਕਿਸੇ ਮੁੱਲ ਵੀ ਨੀ ਮਾਏ ਮਿਲਦੀਆਂ ਲੋਰੀਆਂ, ਕਿਸੇ ਮੁੱਲ ਵੀ ਨੀ ਮਾਏ ਮਿਲਦੀਆਂ ਲੋਰੀਆਂ, ਲੋਰੀਆਂ, ਮਿਲਦੀਆਂ ਲੋਰੀਆਂ, ਮਿਲਦੀਆਂ ਲੋਰੀਆਂ, ਮਿਲਦੀਆਂ ਲੋਰੀਆਂ, ਕਿਸੇ ਮੁੱਲ ਵੀ ਨੀ ਮਾਏ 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 ਮਿਲਦੀਆਂ ਲੋਰੀਆਂ।
ਮਿਲਦੀਆਂ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕੀ ਫਤਿਹ।